ਦਲੇਰ ਸਿੰਘ ਨਾਂ ਜੀ।
ਦਲੇਰ ਸਿੰਘ ਜੀ, ਇਹ ਇਹ ਕਦੋਂ ਤੋਂ ਲੀਕ ਹੋਈ ਹੈ ਜਿਹੜੀ ਨਹਿਰ ਜਿਹੜੀ?
ਕਾਫੀ ਦਿਨ ਹੋਈ ਹੈ ਜੀ, ਕਾਫੀ ਦਿਨ ਹੋ ਗਏ। ਇਹ ਤਾਂ ਮੇਰੇ ਖਿਆਲ 'ਚ ਝੋਨੇ ਤੋਂ ਵੀ ਬਲਕਿ ਜਦੋਂ ਹੁਣ ਪਾਣੀ ਚੱਲਿਆ, ਇਹ ਤੋਂ ਪਹਿਲਾਂ ਵੀ ਲੀਕ ਹੋਈ।
ਜਦੋਂ ਪਾਣੀ ਚੱਲਿਆ ਨਾ ਹੁਣ
ਜਦੋਂ ਪਾਣੀ ਚੱਲਿਆ ਨਾ, ਪਹਿਲਾਂ ਵੀ ਲੀਕ ਹੋਈ ਤਾਂ ਇਹਨਾਂ ਨੂੰ ਗਲਿਆ, ਕਹਿੰਦੇ ਕੋਈ ਨਹੀਂ ਹੁਣ ਕਰ ਦੇਣੀ ਹੈ। ਹੁਣ ਫਿਰ ਪਾਣੀ ਚੱਲਿਆ, ਹੁਣ ਫਿਰ ਲੀਕ ਹੁੰਦੀ ਪਈ ਆ। ਰੋਜ਼ ਕਹਿੰਦੇ ਪਏ ਆ ਵੀ ਜਾਂ ਇਹਨੂੰ ਬੰਦ ਕਰੋ, ਬੰਦ ਕਰੋ, ਇਹ ਲੋਕਾਂ ਨੂੰ ਪਾਣੀ ਨਹੀਂ ਦੇਣਾ ਕਣਕ ਨੂੰ।
ਨਹੀਂ, ਜਿਹੜਾ ਨਹਿਰ ਦਾ ਟੋਟਾ ਰੁੜਿਆ, ਇਹ ਕਦੋਂ ਰੁੜਿਆ?
ਇਹ ਰਾਤ
ਇਹ ਅੱਜ ਰੁੜਿਆ ਰਾਤ ਨੂੰ ਜੀ।
ਇਹ ਕਿੰਨੇ ਕੁ ਵਜੇ?
ਸ਼ਾਇਦ ਤਿੰਨ ਚਾਰ ਵਜੇ ਰੁੜਿਆ ਹੋਣਾ ਵੀ ਸਵੇਰੇ
ਦੇਖਿਆ ਨਹੀਂ ਹੋਣਾ ਵੀ ਤਿੰਨ ਚਾਰ ਵਜੇ ਟੁੱਟਿਆ ਹੋਣਾ ਜੀ। ਅਸੀਂ ਰਾਤ ਨੂੰ ਆਏ ਨਹੀਂ, ਸਵੇਰੇ ਆਏ ਆ ਚਾਰ ਪੰਜ ਵਜੇ ਤੇ ਟੋਟਾ ਟੁੱਟਿਆ, ਸਾਰਾ ਪਾਣੀ
ਪੰਜ ਕੁ ਛੇ ਵਜੇ।
ਇਹ ਕਿੰਨੀ ਕੁ ਜ਼ਮੀਨ ਜਿਹੜੀ ਹੈ ਪਾਣੀ 'ਚ ਜਿਹੜੀ ਇਹ ਡੁੱਬ ਚੁੱਕੀ?
ਪਾਣੀ ਹੋ ਗਿਆ। ਇਹ ਪਾਣੀ ਹੁਣ ਆਦਿ ਕੋ ਚੱਲ ਗਈ, ਪਾਣੀ ਸਾਰਾ ਭਰਿਆ ਪਿਆ ਜੀ ਤਕਰੀਬਨ। ਕੋਈ ਮੈਂ ਇਹ ਦਸ ਦਿਨ ਗ੍ਰੇਡ ਦਿਖੀ ਵੀ ਅੱਗੇ ਅੱਗੇ ਚੱਲ ਗਈ।
ਇਹ ਦਸ ਪੰਦਰਾਂ ਕਿੱਲੇ ਦ- ਦਿਸਦੀ ਪਈ ਹੈ ਜੀ, ਉਸ ਤੋਂ ਗਾਂਹ ਪਤਾ ਨਹੀਂ ਕਿੰਨਾ ਪਾਣੀ ਚਲਾ ਗਿਆ ਜੀ।
ਹਾਂਜੀ,
ਸਰ, ਆ ਜਿਹੜੀ ਨਹਿਰ ਟੁੱਟੀ ਹੈ, ਇਹ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਇੱਥੇ?
ਇਹ ਦੇਖੋ ਜੀ, ਨਹਿਰ ਪਤਾ ਨਹੀਂ ਤਿੰਨ ਜਾਂ ਚਾਰ ਵਜੇ ਰਾਤ ਦੀ ਟੁੱਟੀ ਹੈ, ਅਸੀਂ ਸਵੇਰੇ ਦੇਖੀ ਹੈ ਛੇ ਕੁ ਵਜੇ, ਕਿਉਂਕਿ ਪਾਣੀ ਇਹ ਸਾਰੇ ਦੇਖੋ ਨਾ, ਇੱਥੇ ਦਸ ਕਿੱਲੇ ਤੱਕ ਘੱਟੋ ਘੱਟ ਪਾਣੀ ਇਹ ਲੱਗ ਗਿਆ, ਦਸ ਪੰਦਰਾਂ ਕਿੱਲੇ। ਗਾਂਹ ਪਤਾ ਨਹੀਂ ਕਿੰਨਾ ਪਾਣੀ ਆ, ਇਹਦਾ ਸਾਨੂੰ ਵੀ ਅਨੁਮਾਨ ਨਹੀਂ, ਅਸੀਂ ਤਾਂ ਇੱਥੇ ਖੜੇ ਆਂਗੇ, ਪਰ ਪਿੰਡਾਂ ਵਾਲੇ ਆ ਰਹੇ ਨੇ ਹੁਣ। ਉਹ ਬੰਦਾ ਗਿਆ ਪਿੰਡ ਵਾਲਾ, ਹੰਦਵਾਲ ਵਾਲਾ, ਕਹਿੰਦਾ ਵੀ ਸਾਡੇ ਪਿੰਡ ਰੌਲਾ ਪਿਆ ਸੀ, ਪਾਣੀ ਟੁੱਟ ਗਿਆ, ਨਹਿਰ ਟੁੱਟ ਗਈ ਹੈ। ਹੋ ਸਕਦਾ ਵੀ ਥੱਲੇ ਕਿੱਥੋਂ ਤੱਕ ਪਾਣੀ ਚਲਾ ਗਿਆ, ਕਿੰਨਾ ਨੁਕਸਾਨ ਹੋਇਆਗਾ।
ਲਾਹੇ ਦਿੱਕਤ ਲਾਹੇ ਦਿੱਕਤ ਆਇਆ
ਮਹਿ ਮਹਿਕਮੇ ਨੇ ਕੋਈ ਇਤਲਾਹ ਕੀਤੀ ਇਹਦੇ ਬਾਰੇ?
ਅੱਗੇ ਲਾਹਾ ਪਿੰਡ ਹੈ। ਮਹਿਕਮੇ ਨੂੰ ਸਾਢੇ ਕੁ ਛੇ, ਪੌਣੇ ਸੱਤ ਵਜੇ ਅਸੀਂ ਦਿਲਬਾਗ ਸਿੰਘ ਨੂੰ ਫੋਨ ਕੀਤਾ ਸੀ, ਕਿਉਂਕਿ ਉਹਦਾ ਸਾਡੇ ਕੋਲ ਫੋਨ ਸੀ। ਉਹ ਸ਼ਾਇਦ ਹੁਣ ਕੰਢੀ ਨਹਿਰ ਦੇ ਵਿੱਚ ਜਿਹੜਾ ਬਦਲੀ ਹੋ ਕੇ ਚਲਾ ਗਿਆ ਮੁਲਾਜ਼ਮ ਇਹਨਾਂ ਦਾ। ਉਹ ਫਿਰ ਸਾਨੂੰ ਕਹਿੰਦਾ ਵੀ ਲੱਕੀ ਨੂੰ ਫੋਨ ਕਰੋ। ਅਸੀਂ ਕਿਹਾ ਸਾਡੇ ਕੋਲ ਲੱਕੀ ਦਾ ਫੋਨ ਹੈ ਨਹੀਂ, ਤੂੰ ਲੱਕੀ ਨੂੰ ਫੋਨ ਕਰ। ਉਹਨੇ ਲੱਕੀ ਨੂੰ ਫੋਨ ਕਰਤਾ, ਪਾਣੀ ਉਸੇ ਵੇਲੇ ਉਹਨਾਂ ਨੇ ਬੰਦ ਕਰਤਾ ਉੱਪਰੋਂ। ਪਰ ਪਾਣੀ ਦਾ ਫਿਰ ਵੀ ਪੰਜ ਛੇ ਘੰਟੇ ਚੱਲਣਾ ਹੀ ਹੈ ਨਾ, ਜਿਹੜਾ ਪਾਣੀ ਨਹਿਰ ਦੇ ਵਿੱਚ ਆ ਰਿਹਾ ਗਾ, ਇਹ ਪਾਣੀ ਤਾਂ ਮੁੱਕ ਗਿਆ ਹੋਊਗਾ ਨਾ।
ਕੀ ਲੱਗਦਾ ਜਿਹੜੀ ਨਹਿਰ ਟੁੱਟੀ ਹੈ, ਕੋਈ ਮਹਿਕਮੇ ਦੀ ਨਾਕਾਮੀ ਇਹਦੇ ਵਿੱਚ?
ਨਹੀਂ, ਮਹਿਕਮੇ ਦੀ ਨਾਕਾਮੀ ਦੇ ਸਾਹਮਣੇ ਦਿਖਦੀ ਹੈ ਜੀ।
ਹੈ ਹੀ
ਮਤਲਬ ਤਿੰਨ ਸਾਲਾਂ ਤੋਂ ਲਗਾਤਾਰ ਇਹ ਜਿੱਥੇ ਆਪਾਂ ਖੜੇ ਆ ਇੱਥੇ ਪਾੜ ਟੁੱਟਿਆ ਹੋਇਆ ਗਰਮੀਆਂ ਨੂੰ, ਇਹਨਾਂ ਨੇ ਠੀਕ ਕੀਤਾ। ਉਸ ਤੋਂ ਬਾਅਦ ਇੱਧਰ ਲੀਕੇਜ ਹੁੰਦੀ ਰਹੀ ਹੈ, ਉੱਪਰ ਲੀਕ ਇਹਨਾਂ ਨੇ ਤਿੰਨ ਚਾਰ ਦਿਨਾਂ ਦੇ ਮੁਲਾਜ਼ਮਾਂ ਨੂੰ ਕਹਿੰਦੇ
ਹੁਣ ਵੀ
ਹਾਂਜੀ, ਇਹ
ਪਿਆ, ਪਰ
ਹੁਣ ਵੀ
ਸਾਡੇ ਪੰਜਾਬ ਦੇ
ਇਹ
ਹੁਣ ਵੀ।
ਹਾਲਾਤ।
ਕਹਿੰਦੇ ਵੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਦੇ ਕੇ ਨਾ ਲੋਕਾਂ ਦੇ ਜਰਾ ਪਾਣੀ ਪੂਣੀ ਲੱਗ ਜਾਏ ਪਹਿਲੇ, ਤੇ ਫਿਰ ਇਹਦਾ ਕੰਮ ਕਰਨੇ ਆਗੇ।
ਰਾਤ ਨਹਿਰ ਟੁੱਟਣ ਕਾਰਨ ਢੇਡਾ ਖੂਹ ਦੇ ਪਿੰਡ ਨਾਲ ਲੱਗਦੇ ਹੰਦਵਾਲ ਦੇ ਵਿੱਚ
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਰਕਾਰ ਅੱਗੇ ਸਾਡੀ ਇਹ ਗੁਜ਼ਾਰਿਸ਼ ਹੈ, ਮੰਗ ਹੈ ਕਿ ਸਰਕਾਰ ਇਸ ਨਹਿਰ ਨੂੰ ਦੁਬਾਰਾ ਇਹਦੀ ਰਿਪੇਅਰ ਕਰੇ ਠੀਕ ਢੰਗ ਦੇ ਨਾਲ, ਤਾਂ ਕਿ ਇਹ ਲੋਕਾਂ ਦਾ ਨੁਕਸਾਨ ਨਾ ਹੋਵੇ।
ਪਾਣੀ ਆਉਣ ਕਰਕੇ ਕਈ ਏਕੜ ਫਸਲਾਂ ਬਰਬਾਦ ਹੋ ਗਈਆਂ। ਆਹ ਵੇਖੋ,
ਵੀ ਬਹੁਤ ਮਿਹਨਤ ਦੇ ਨਾਲ ਕਣਕ ਜਿਹੜੀ ਲਾਈ ਜਾਂਦੀ ਹੈ।
ਜਿਹੜੀ ਨਹਿਰ ਹੈ, ਕਿੰਨੀ ਕੁ ਜਗ੍ਹਾ ਤੋਂ ਤੁਸੀਂ ਅਹ, ਤੁਹਾਨੂੰ ਲੱਗਦਾ ਵੀ ਇਹ ਖਰਾਬ ਹੈ ਜਾਂ ਟੁੱਟੀ ਹੋਈ ਹੈ ਜਾਂ ਲੀਕ
ਆਹ ਨਾਲ ਮਕਾਨ ਬਣ ਰਿਹਾ ਸੀ।
ਇਹ ਥਾਂ ਥਾਂ
ਹੋ ਰਹੀ ਹੈ?
ਰਾਤ ਨੀਹਾਂ ਵਿੱਚ ਪਾਣੀ ਭਰਨ ਕਾਰਨ।
ਥਾਂ ਥਾਂ ਤੋਂ ਜੀ। ਪਿੱਛੇ ਤੁਸੀਂ ਇਹਦਾ ਜਿਹੜਾ ਇਤਿਹਾਸ ਫੋਲ ਲਓ, ਇੱਧਰ ਰੌਲੀ ਪਿੰਡ, ਇੱਧਰ ਬਾਰ-ਬਾਰ ਟੁੱਟਦੀ ਹੈ, ਇੱਥੇ ਟੁੱਟਦੀ ਹੈ, ਗਾਂਹ ਉੱਧਰ ਇਹ ਥੋੜ੍ਹਾ ਥੱਲੇ ਜਾਓ ਤਾਂ ਉੱਧਰ ਹੀ ਟੁੱਟਦੀ ਰਹਿੰਦੀ ਹੈ। ਮਤਲਬ ਥਾਂ ਥਾਂ ਟੁੱਟਦੀ ਰਹਿੰਦੀ ਹੈ ਨਹਿਰ।
ਇਹ ਨਹਿਰ ਦੀ ਰਿਪੇਅਰ ਪਹਿਲਾਂ ਕਦੇ ਹੋਈ ਹੈ?
ਨਹੀਂ, ਕਦੇ ਇਹਦੀ ਰਿਪੇਅਰ ਨਹੀਂ ਹੋਈ। ਜਦੋਂ ਇਹ ਨਹਿਰ ਬਣੀ ਕਦੀ ਰਿਪੇਅਰ ਨਹੀਂ ਹੋਈ। ਹਾਲਾਂਕਿ ਕੰਢੀ ਕਨਾਲ ਨਹਿਰ ਨਹਿਰ ਦੀ ਜਿਹੜੀ ਰਿਪੇਅਰ ਦੋ ਤਿੰਨ ਹੋ ਗਈ ਹੈ।
ਇਹ ਰਿਪੇਅਰ ਦੇ ਨਾਂ ਤੇ ਮਹਿਕਮਾ ਕੀ ਕਰਕੇ ਜਾਂਦਾ?
ਰਿਪੇਅਰ ਦੇਖੋ ਜੀ, ਅਸੀਂ ਤਾਂ ਛੋਟੇ ਛੋਟੇ ਮੁਲਾਜ਼ਮਾਂ ਨੂੰ ਪੁੱਛ ਸਕਦੇ ਹਾਂ ਜਿਹੜੇ ਇੱਥੇ ਕੰਮ ਕਰਦੇ ਨੇਗੇ, ਕਿਉਂ ਵੱਡੇ ਅਫਸਰਾਂ ਨਾਲ ਸਾਡਾ ਕੋਈ ਵਾਹ ਹੀ ਨਹੀਂ ਹੁੰਦਾ। ਉਹ ਕਹਿੰਦੇ ਵੀ ਸਾਡਾ ਉੱਪਰੋਂ ਐਸਟੀਮੇਟ ਬਣ ਰਿਹਾ, ਬਣ ਰਿਹਾ, ਖੈਰ ਅਗਲੇ ਸਾਲ ਲੱਗੇ ਅਗਲੇ, ਮਤਲਬ ਉਹ ਵੀ ਇਦਾਂ ਹੀ।
ਫਿਰ ਵੀ ਜਿੱਥੋਂ ਲੀਕੇਜ ਹੁੰਦੀ, ਕੀ ਕਰਦੇ ਹੈ?
ਇਹ ਆ ਕੇ ਮਿੱਟੀ ਮੁੱਟੀ ਪਾ ਦਿੰਦੇ ਨੇ, ਇਹ ਬੋਰੀਆਂ ਬਾਰੀਆਂ ਪਾ ਚਲਾ ਦਿੰਦੇ ਨੇ, ਜਾਂ ਇਹ ਥੋੜ੍ਹੀ ਬਹੁਤੀ ਰਿਪੇਅਰ ਕਰਕੇ ਤਾਂ ਚਲਾ ਦਿੰਦੇ ਨੇ ਉਹ ਲੈ, ਫਿਰ ਹੋਰ ਥੋੜ੍ਹੀ ਦੇਰ ਤੋਂ ਗਾਂਹ ਤੋਂ ਕਿਤੋਂ ਲੀਕ ਹੋਣੀ ਸ਼ੁਰੂ ਹੋ ਜਾਂਦੀ ਹੈ।